ਸਤਿ ਸ਼੍ਰੀ ਅਕਾਲ ਜੀ, welcome back to our channel Rehal Family Vlogs। ਹਾਂਜੀ, ਕਈ ਦਿਨਾਂ ਦੇ ਕਮੈਂਟ ਆ ਰਹੇ ਸੀ ਕਿ ਤੁਸੀਂ ਦੁੱਧ ਕਿੱਥੇ ਪਾਉਂਦੇ ਹੋ, ਕਿੰਨੇ ਰੇਟ ਨੂੰ ਲੱਗਦਾ ਹਨਾ। ਇਹ ਸਾਰੀਆਂ ਗੱਲਾਂ ਕਰਨ ਲਈ ਮੈਨੂੰ ਜਾਣਾ ਪਊਗਾ ਡੈਰੀ ਤੇ। ਅੱਜ ਗਗਨ ਡੈਰੀ ਤੇ ਨੇ, ਕਿਉਂਕਿ ਡੈਡੀ ਅੱਜ ਗਏ ਹੋਏ ਸੀਗੇ, ਤਾਂ ਕਰਕੇ ਉਹਨਾਂ ਨੂੰ ਫਿਰ ਡੈਰੀ ਦਾ ਕੰਮ ਸੰਭਾਲਣਾ ਪਿਆ। ਹੁਣ ਮੈਂ ਉੱਧਰ ਜਾਂਦੀ ਹਾਂ ਤੇ ਜਾ ਕੇ ਦਿਖਾਉਂਦੀ ਹਾਂ ਵੀ ਕਿਵੇਂ ਕਿਵੇਂ ਕੀ ਕੀ ਰੇਟ ਸਾਡਾ ਦੁੱਧ ਲੱਗਦਾ, ਕਿਹਨੂੰ ਪਾਉਂਦੇ ਆ। ਸਾਰੇ ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਆ। ਵੈਸੇ ਤਾਂ ਅਸੀਂ ਪਹਿਲਾਂ ਵੀਡੀਓ ਇਹਦੇ ਤੇ ਬਣਾਈ ਵੀ ਆ ਇੱਕ, ਪਰ ਚਲੋ ਅੱਜ ਸੋਚਿਆ ਦੁਬਾਰਾ ਇੱਕ ਹੋਰ ਬਣਾ ਦਿੰਦੇ ਆ। ਆ ਜਾਓ ਇਬਾਦਤ, ਇਬਾਦਤ ਮੇਰੇ ਨਾਲ ਜਾ ਰਹੀ ਆ। ਆ ਜਾਓ ਪੁੱਤ, ਆ ਚੱਲੀਏ ਪਾਪਾ ਕੋਲ, ਆ ਜਾਓ। ਲਓ ਜੀ, ਇੱਧਰ ਪਹੁੰਚ ਗਏ ਆਪਾਂ ਆਪਣੀ ਡੈਰੀ ਤੇ। ਆ ਗਏ ਆਪਾਂ ਡੈਰੀ ਤੇ। ਹਾਂਜੀ, ਕੀ ਕਰਤੇ ਹੋ?
ਹੈਲੋ, ਕੰਮ ਕਰਦੇ ਆ ਜੀ, ਕੰਮ ਕਰਦੇ ਆ।
ਕੰਮ ਕਰਦੇ ਹੋ? ਅੱਜ ਜੌਬ ਬਦਲ ਗਈ ਤੁਹਾਡੀ?
ਹਾਂ।
ਲਓ ਜੀ, ਦੇਖੋ ਜਿਹੜੇ ਹੁਣ ਕਈ ਕਮੈਂਟ ਆਉਂਦੇ ਸੀ, ਮੈਂ ਕਿਹਾ ਵੀ ਤੁਸੀਂ ਦੁੱਧ ਕਿੱਥੇ ਪਾਉਂਦੇ ਹੋ, ਕਿੰਨਾ ਰੇਟ ਲੱਗਦਾ। ਮੈਂ ਕਿਹਾ ਅੱਜ ਵੈਸੇ ਤਾਂ ਆਪਾਂ ਪਹਿਲਾਂ ਵੀਡੀਓ ਬਣਾਈ ਵੀ ਹੈ ਇਹਦੇ ਤੇ, ਮੈਂ ਕਿਹਾ ਚੱਲ ਅੱਜ ਦੁਬਾਰਾ ਫੇਰ ਬਣਾ ਦਿੰਦੇ ਆ।
ਹਾਂ, ਜਿਹੜੇ ਨਵੇਂ ਆਪਾਂ ਨੂੰ ਦੇਖਣ ਲੱਗੇ।
ਜਿਹੜੇ ਹਾਂ ਹੁਣ ਨਵੇਂ ਆਪਣੇ ਸਬਸਕ੍ਰਾਈਬਰ ਨੇ, ਉਹਨਾਂ ਨੂੰ ਐ ਹੁੰਦਾ ਹਨਾ ਵੀ ਕਿਵੇਂ ਕੀ ਕੀ ਕੰਮ ਆ ਇਹਨਾਂ ਦਾ, ਬਾਕੀ ਉਹ ਵੀ ਦਿਖਾ ਦਿੰਦੇ ਆ। ਚਲੋ ਜੀ, ਕਰਦੇ ਆਪਾਂ ਗੱਲਾਂ ਬਾਤਾਂ।
ਤੇ ਬਾਈ ਜਿਹੜੇ ਕਹਿੰਦੇ ਸੀ ਨਾ ਵੀ ਕੀ ਕਿੱਥੇ ਦੁੱਧ ਪਾਉਂਦੇ ਹੋ, ਕੀ ਕਰਦੇ ਹੋ, ਆਹ ਅਮੂਲ ਦਾ ਸੈਂਟਰ ਤੁਹਾਡਾ ਸਾਡਾ ਆਪਦਾ ਇੱਥੇ ਸਾਡਾ ਲੈਤਾ ਪਿਆ ਇਹ, ਤੇ ਇੱਥੇ ਹੀ ਸਾਡਾ ਦੁੱਧ ਪੈਂਦਾ ਆਪਦਾ ਫਾਰਮ ਦਾ ਵੀ, ਤੇ ਲੋਕਲ ਪਿੰਡ ਚੋਂ ਦੁੱਧ ਆਉਂਦਾ। ਦੇਖੋ ਸਿੰਪਲ ਸਿੰਪਲ ਪਏ ਨੇ, ਇਹ ਸਾਰਾ ਪਿੰਡ ਚੋਂ ਦੁੱਧ ਆਉਂਦਾ। ਤੇ ਆਹ ਚੱਲਰ ਵਗੈਰਾ ਲੱਗਿਆ ਹੋਇਆ, ਗੱਡੀ ਆਉਂਦੀ ਆ, ਮਤਲਬ ਇੱਕ ਟਾਈਮ ਦੁੱਧ ਉਹ ਇੱਕ ਟਾਈਮ ਚੱਕ ਲੈਂਦਾ, ਫਿਰ ਸ਼ਾਮ ਸਵੇਰੇ ਦੇ ਵਿੱਚ ਪੈਂਦਾ, ਫਿਰ ਗੱਡੀਆਂ ਦੇ ਫਿਰ ਲੈ ਜਾਂਦੇ।
ਅੱਜ ਤਾਂ ਸਵੇਰੇ ਹੀ ਲੈ ਗਏ ਹਨਾ, ਹੁਣ ਤਾਂ ਜਲਦੀ ਆ ਜਾਂਦੀ ਹੈ ਗੱਡੀ।
ਹਾਂ। ਹਾਂ, ਹੁਣ ਜਲਦੀ ਆਉਂਦੀ ਆ, ਅਰਲੀ ਮਾਰਨਿੰਗ ਗੱਡੀ ਆਉਂਦੀ ਆ। ਤੇ ਰੇਟ ਰੂਟ ਆ, ਰੇਟ ਲਿਸਟ ਲੱਗੀ ਵੀ ਆ, ਦਿਖਾ ਦੇ ਤੁਹਾਨੂੰ। ਆਹ ਰੇਟ ਲਿਸਟ ਲੱਗੀ ਵੀ ਆ ਤੁਹਾਨੂੰ ਨੇੜੇ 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 ਕਰਕੇ ਤੁਹਾਨੂੰ ਦਿਖਾਉਣਾ।
ਲਓ ਜੀ, ਦੇਖੋ ਰੇਟ ਲਿਸਟ।
ਦੇਖੋ ਰੇਟ ਲਿਸਟ ਵੀਰੇ, ਆਹ ਦੇਖੋ, ਆਹ ਦੇਖੋ ਬਫੈਲੋ ਦਾ ਰੇਟ 8.45, ਆਹ ਕਾਊ ਦਾ ਰੇਟ ਆ 8.95, ਠੀਕ ਆ ਜੀ। ਇਹ ਰੇਟ ਲਿਸਟ ਆ ਸਾਡੀ। ਤੇ ਲਗਭਗ ਮੈਕਸੀਮਮ ਤੁਹਾਨੂੰ ਰੇਟ ਤੁਹਾਨੂੰ ਦਿਖਾਉਣਾ, ਜਿਹੜਾ ਮੈਕਸੀਮਮ ਗਊਆਂ ਦਾ ਰੇਟ ਆ ਜੀ 5-0 ਦੇ ਲਵੇ ਲਗਭਗ ਜਾ ਕੇ ਬਣ ਜਾਂਦਾ 43 ਰੁਪਈਏ ਨੂੰ। ਐਵਰੇਜ ਰੇਟ ਰਹਿੰਦਾ ਸਾਡੇ ਲਵੇ 38 39 ਰੁਪਈਏ, 4 2 4 1। ਤੇ ਇਹਦਾ ਮੈਕਸੀਮਮ ਵਗ ਜਾਂਦਾ 10 0 ਦਾ 85 ਰੁਪਈਏ 68 ਪੈਸੇ ਮੱਝਾਂ ਦਾ। ਤੇ ਹੋਰ ਜੀ, ਤੇ ਬਾਕੀ ਤੁਹਾਨੂੰ ਸਾਡੀ ਡੈਰੀ ਦਿਖਾਉਣਾ ਕਿਵੇਂ ਲੱਗੀ ਆ, ਦੇਖੋ।
ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਡੈਰੀ ਸੋਹਣੀ ਲੱਗੀ।
ਹਾਂ। ਤੇ ਹਜੇ ਤਾਂ ਸਾਫ਼ ਸਫਾਈ ਦਾ ਕੰਮ ਚੱਲਦਾ, ਹਜੇ ਸਾਫ਼ ਸਫਾਈਆ ਕਰਨਾ ਤੇ ਦੁੱਧ ਦੁੱਧ ਪਵਾ ਰਹੇ ਹਾਂ ਹਜੇ।
ਹੋਰ ਨਵੀਂ ਤਾਜ਼ੀ ਕੋਈ ਵਾਲੀ ਦੱਸੋ ਤੁਸੀਂ, ਕੰਮ ਕੁੰਮ ਨਿਬੇੜਿਆ ਆਪਦਾ?
ਹੁਣ ਉਧਰ ਹਾਂ, ਬਸ ਕੱਲੀ ਰੋਟੀ ਰਹਿ ਗਈ ਸੀ। ਮੈਂ ਫਿਰ ਹੁਣ ਚਲੋ ਸਾਰਾ ਮੈਨੂੰ ਪਤਾ ਸੀ ਕਿ 10 ਕੁ ਵਜੇ ਸਾਰੀ ਕਲੈਕਸ਼ਨ ਹੋ ਜਾਂਦੀ ਹੈ। ਮੈਂ ਕਿਹਾ ਚਲ ਮੈਂ dairy ਤੇ ਜਾ ਕੇ ਆਉਣੀ ਆ, ਨਾਲੇ vlog ਬਣਾ ਲੈਂਦੇ ਆ ਵੀ ਕਿੰਨੇ ਦਿਨਾਂ
ਨਾਲ ਦੱਸ ਦਿੰਦੇ ਆ ਨਾ,
ਦੇ ਉਹੀ ਪੁੱਛ ਰਹੇ ਸੀ ਵੀ ਰੇਟ ਰੂਟ ਬਾਰੇ, ਫੈਟ ਫੂਟ ਬਾਰੇ। ਮੈਂ ਕਿਹਾ ਚੱਲ ਮੈਂ ਦੱਸਿਆ ਆਉਂਦੀ ਸਾਰਾ।
ਹਾਂ, ਇਹ ਇੱਕ ਹੋਰ ਤੁਹਾਨੂੰ ਦੱਸਦਾ ਵੀਰੇ, ਇਹ ਸਾਰਾ ਆਨਲਾਈਨ ਕੰਮ ਆ ਤੇ ਉਸ ਮੈਂ ਸਮਝਾਉਣਾ ਵੀ ਕਿੱਦਾਂ ਆਨਲਾਈਨ ਕੰਮ ਆ ਸਾਰਾ। ਆਹ ਕੰਡਾ ਸਿੱਧਾ ਇਹਦੇ ਨਾਲ ਜੁੜ ਜਾਂਦਾ ਆ ਕੇ ਕੰਪਿਊਟਰ ਨਾਲ, ਠੀਕ ਆ ਜੀ। ਇਹਦੇ ਉੱਪਰ ਵੇਟ ਆ ਜਾਂਦਾ। ਆਹ ਫੈਟ ਵਾਲੀ ਮਸ਼ੀਨ ਆ ਗਈ ਤੇ ਲਗਭਗ ਇੱਥੇ ਇਹਦੇ ਐਂਟਰੀ ਆਉਂਦੀ ਸਾਰੀ, ਜਿਵੇਂ ਉਰੇ ਕੋਡ ਭਰਨਾ, ਉਰੇ ਕੋਡ ਭਰਿਆ ਜਾਊਗਾ। ਫੈਟ ਇਸ ਨੂੰ ਮੈਂ ਕੋਡ ਭਰ ਕੇ ਦਿਖਾਉਣਾ। ਜਿਵੇਂ ਆ ਆਪਾਂ ਕੋਡ ਲਾ ਦਿੰਦੇ ਹਾਂ ਇੱਕ, ਤੁਹਾਨੂੰ ਦਿਖਾਉਣ ਆ ਗਿਆ। ਉਰੇ ਹੁਣ ਦੇਖੋ ਫੈਟ ਆ ਗਈ। ਤੇ ਹੁਣ ਇੱਧਰ ਮੈਂ ਕੰਡੇ ਦੇ ਵਜਨ ਕੰਡਾ ਚੜੀ ਤੇ ਮਾੜੇ ਕੰਡੇ ਤੇ ਆਹ ਦੇਖੋ, ਜਿਵੇਂ ਹੁਣ ਵਜਨ ਆ ਗਿਆ ਕੰਡੇ ਤੇ। ਆਹ ਦੇਖੋ ਇੱਧਰ ਵਜਨ ਆ ਗਿਆ। ਆਹ ਦੇਖੋ ਆਹ ਵਜਨ ਆ ਗਿਆ, ਫੈਟ ਆ ਗਈ, SNF ਆ ਗਈ, ਪ੍ਰੋਟੀਨ ਆ ਗਿਆ ਤੇ KR ਵੀ ਰੇਟ ਲੱਗਿਆ 74 ਰੁਪਏ 19 ਪੈਸੇ ਲੱਗਿਆ 68 ਦਾ। ਆ ਇੱਧਰ ਇਹਦੀ ਪੇਮੈਂਟ ਬਣ ਗਈ ਆਹ ਸਾਰੀ। ਉਹ ਐਦਾਂ ਸਿਸਟਮ ਆ। ਹੁਣ ਜਿਵੇਂ ਐਂਟਰ ਕਰੂੰਗਾ ਉਹਨੂੰ ਪਰਚੀ ਨਿਕਲ ਜੂ, ਬਸ ਅਗਲੇ ਨੂੰ ਦੋ ਮੈਸੇਜ ਚੱਲ ਜਾਣਗੇ ਤੇ ਸਾਡਾ ਕੰਮ ਖਤਮ, ਅਗਲੇ ਦਾ ਕੰਮ ਖਤਮ, ਅਗਲੇ ਦੇ ਅਕਾਊਂਟ ਸਿੱਧੇ ਪੈਸੇ, ਤੇ ਪੈਸੇ ਵੀ ਸਿੱਧੇ ਅਗਲੇ ਦੇ ਅਕਾਊਂਟ ਦੇ ਵਿੱਚ ਨੇ। ਹਾਂਜੀ,
ਸਿੱਧੇ ਵੀਰਵਾਰ ਨੂੰ ਪੇਮੈਂਟ ਆ ਜਾਂਦੀ ਹੈ।
ਹਾਂ।
ਕੋਈ ਐ ਨਹੀਂ ਵੀ ਹਿਸਾਬ ਕਿਤਾਬ ਨਹੀਂ ਕਰਨਾ ਪੈਂਦਾ ਹੈਗਾ ਹਨਾ, ਵੀ ਆਪਣੇ ਆਪ ਹੀ ਸਾਰਾ ਉਧਰੋਂ ਹੀ ਆਨਲਾਈਨ ਹੋ ਜਾਂਦਾ, ਸਾਰਾ ਡਾਟਾ ਆਪਣੇ ਆਪੇ ਆ ਜਾਂਦਾ।
ਹਾਂ। ਹਾਂ। ਹੋਰ ਨਮਿਤਾ ਜੀ ਕੋਈ ਹੋਰ ਕੋਈ ਸਵਾਲ ਜਵਾਬ?
ਔਰ ਸਭ ਬੜੀਆ, ਹਜੇ ਕੋਈ ਨਹੀਂ ਹੈਗਾ ਫਿਲਹਾਲ।
ਬਸ ਬਾਈ ਆਈ ਸਾਨੂੰ ਡੈਰੀ ਖੋਲੀ ਨੂੰ ਵੀ ਲਗਭਗ ਹੋ ਗਏ ਤੀਜਾ ਸਾਲ ਚੱਲ ਪਊ ਫਰਵਰੀ ਨੂੰ।
ਆ ਉਹਨੂੰ 10 ਫਰਵਰੀ ਨੂੰ ਤੀਜਾ ਸਾਲ ਲੱਗ ਜੂਗਾ।
ਹਾਂ, 10 ਫਰਵਰੀ ਨੂੰ ਤੀਜਾ ਸਾਲ, ਬਹੁਤ ਵਧੀਆ ਚੱਲਦੀ ਆ ਤੇ ਬਾਬੇ ਦੀ ਕਿਰਪਾ।
ਬਸ ਇੱਕਣੇ ਅਸੀਂ ਮਿਹਨਤ ਕਰੀ ਜਾਂਦੇ ਆ, ਬਾਬਾ ਕਿਰਪਾ ਕਰੀ ਜਾਂਦਾ, ਅਸੀਂ ਮਿਹਨਤ ਕਰੀ ਜਾਂਦੇ ਆ।
ਹਾਂ, ਤੇ ਹੁਣ ਆਪਾਂ ਕੰਮ ਨਿਬੇੜ ਕੇ ਮੋੜ ਕੇ ਫੇਰ ਚੱਲਦੇ ਹਾਂ ਆਪਾਂ ਆਪਣੇ ਉੱਧਰ ਫਾਰਮ ਕੰਨੀ, ਫਿਰ ਉੱਥੇ ਦੇਖਾਂਗੇ ਕੋਈ ਕੀ ਘਾਟ ਵਾਧ ਆ, ਕਿਸੇ ਨੂੰ ਦਵਾਈ ਬੂਟੀ ਦੇਣੀ ਆ ਜਾਂ ਕੁਝ ਹੋਰ ਕਰਨਾ। ਸਾਡੇ ਡੈਡੀ ਗਿਆ ਵਾ ਚੰਡੀਗੜ੍ਹ ਹੈਂ।
ਬਾਕੀ ਦੀ ਵੀਡੀਓ ਆਪਾਂ ਉਧਰ, ਮਹਾ ਬਾਕੀ ਦੀ ਵੀਡੀਓ ਫਿਰ ਉਧਰ ਕੈਰੀ ਔਨ ਕਰਦੇ
ਹਾਂ, ਬਾਕੀ ਹੁਣ ਆਪਾਂ ਕਰਦੇ ਹਾਂ ਉੱਧਰ ਕੈਰੀ ਔਨ। ਹੁਣ ਥੋੜ੍ਹਾ ਜਿਹਾ ਟਾਈਮ ਖਿੱਚਵਾਂ ਇੱਧਰ, ਆਪਾਂ ਕੰਮ ਨਿਬੇੜ ਕੇ ਚੱਲਦੇ ਹਾਂ ਘਰ।
The next day.
ਲਓ ਜੀ, ਅਸੀਂ ਫੇਰ ਆ ਗਏ ਵਾਪਸ। ਵਾਪਸ ਕਾਹਦੇ ਆ ਗਏ? ਬੰਦੇ ਹੋ ਗਏ ਸਾਡੇ ਬਿਮਾਰ, ਸਾਡੇ ਐਡੀਟਰ ਸਾਹਿਬ ਹੋ ਗਏ ਸੀ ਬਿਮਾਰ, ਇਸ ਕਰਕੇ ਵੀਡੀਓ ਬਲੌਗ ਸਾਡੇ ਤੋਂ ਪਿਆ ਨਹੀਂ, ਤਾਂ ਕਰਕੇ ਥੋੜ੍ਹਾ ਜਿਹਾ ਖਿਮਾ ਚਾਹੁੰਦੇ ਹਾਂ, ਖਿਮਾ ਕੇ।
ਇਹ ਬਿਮਾਰੀ, ਇਹ ਅਸੀਂ ਇਹੋ ਜਿਹੇ ਬੰਦੇ ਆ ਵੀ ਬਿਮਾਰੀ 'ਚ ਵੀ ਸਾਡੇ ਦੰਦ ਨਿਕਲਦੇ ਨੇ ਹਨਾ।
ਪਹਿਲਾਂ ਰੋਂਦੀ ਦੀ ਗੱਡੀ 'ਚ ਬੈਠੀ,
ਹੋਰ ਅੱਜ ਜਦ ਮੈਂ ਡਾਕਟਰ ਦੇ ਮੇਰਾ ਰੋਣਾ ਆ ਗਿਆ ਭਾਈ ਹਨਾ।
ਡਾਕਟਰ ਨੇ ਇਹਨੇ ਘੂਰਤਾ, ਡਾਕਟਰ ਨੇ ਕੀ ਘੂਰੀ ਦੇਣਾ
ਉਹ ਕਹਿੰਦਾ ਵੀ ਤੁਸੀਂ ਆਪਦੀ ਸਿਹਤ ਦਾ ਖਿਆਲ ਨਹੀਂ ਰੱਖਦੇ, ਡਾਈਟ ਦਾ ਧਿਆਨ ਨਹੀਂ ਰੱਖਦੇ, ਕਹਿੰਦੇ ਤੇਰਾ ਸਾਰਾ ਕੁਝ ਘੱਟ ਆ, ਵਿਟਾਮਿਨ, ਕੈਲਸ਼ੀਅਮ, ਮਿਨਰਲ ਤੇ ਆਇਰਨ ਕੁਛ ਵੀ ਨਹੀਂ ਹੈਗਾ।
ਮੈਨੂੰ
ਕਹਿੰਦੀ ਹੱਦ ਆ, ਕਹਿੰਦੀ ਤੂੰ ਤੁਰੀ ਕਿਵੇਂ ਫਿਰਦੀ ਆ।
ਫਿਰ ਇਹਨੂੰ ਅੱਜ ਇਹਨੂੰ ਝੋਲਾ ਭਰ ਕੇ ਦਵਾਈ ਦਿੱਤਾ, ਜਿਵੇਂ ਝੋਲਾ ਭਰ ਕੇ ਸੰਧਾਰਾ ਨੇ।
ਝੋਲਾ ਭਰ ਕੇ ਦਵਾਈ ਦਿੱਤਾ ਇਹਨੂੰ ਅੱਜ। ਹੁਣ ਇਹ 3 ਮਹੀਨੇ ਦਵਾਈ ਖਾਣੀ ਹੈ ਬਈ। ਇਸ ਲਈ ਭਾਈ ਇਹਦੀ ਟੇਕ ਕੇਅਰ ਕਰੋ ਸਾਰੇ ਜਾਣੇ। ਹਾਂ,
ਨਹੀਂ, ਇੱਕ ਗੱਲ ਹੋਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਹਨਾ, ਵੀ ਬਿਨਾਂ ਟੈਸਟ ਤੋਂ ਦਵਾਈ ਨਹੀਂ ਉਹ ਕਰਨੀ ਚਾਹੀਦੀ, ਲੈਣੀ ਚਾਹੀਦੀ।
ਇਹਦਾ ਕਾਰਨ ਵੀ ਦੱਸੀ।
ਕਾਰਨ ਵੀ ਦੱਸਦੇ ਆ ਵੀ ਬਿਨਾਂ ਟੈਸਟ ਤੋਂ ਮੈਂ ਘਰੇ ਹੀ ਦਵਾਈਆਂ ਖਾਈ ਜਾਂਦੀ ਸੀ ਚੱਕ ਚੱਕ ਕੇ।
ਇਹ ਪਤਾ ਕੀ ਕਹਿੰਦੀ, ਮੇਰੇ ਤਾਂ ਦਰਦ ਹੁੰਦਾ, ਖੂਨ ਗਾੜਾ।
ਵੀ ਇੱਕ ਮੈਂ ਗੋਹਾ ਪੱਥ ਲਿਆ ਤਾਂ ਹੁੰਦਾ।
ਇੱਕ ਹੋਰ ਕਹਿੰਦੀ ਸੀ ਇਹਦਾ ਉਹ ਬਣਦਾ ਯੂਰੀਆ, ਯੂਰਿਕ ਐਸਿਡ।
ਯੂਰੀਆ।
ਇਹ ਦੋ ਇੰਨੀ ਦਵਾਈ ਖਾਧੀ ਨੇ ਦੋ, ਇਹਨੂੰ ਕੁਛ ਵੀ ਨਹੀਂ ਆਇਆ ਟੈਸਟਾਂ 'ਚ।
ਹੋਰ ਮੈਂ
ਆਏ ਨੇ ਵਿਟਾਮਿਨ ਮਿਲਣ ਲੱਲੇ ਭੱਬੇ।
ਹਾਂ ਵੀ
ਚਲੋ ਹੁਣ ਆਪਾਂ ਆਉਂਦੇ ਹਾਂ ਆਪਣੇ ਮੇਨ ਮੁੱਦੇ ਤੇ, ਜਿਹੜੇ ਆਪਾਂ ਬੰਦੇ ਤੁਹਾਨੂੰ ਡੈਰੀ ਦਾ ਦਿਖਾਇਆ ਤੁਹਾਨੂੰ ਪਹਿਲਾਂ ਹੀ, ਤੇ ਹੁਣ ਆਪਾਂ ਉਹਦੀ 'ਚ ਮੇਨ ਰੀਜਨ ਪਤਾ ਕੀ, ਸਾਡਾ ਦੁੱਧ ਕਾਹਤੋਂ ਜ਼ਿਆਦਾ, ਫੈਟ ਕਾਹਤੋਂ ਜ਼ਿਆਦਾ, ਰੇਟ ਸਾਡੇ ਕਾਹਤੋਂ ਜ਼ਿਆਦਾ ਲੱਗਦਾ। ਦੁੱਧ ਜ਼ਿਆਦਾ ਤਾਂ ਕਿਉਂਕਿ ਸਾਡੀ ਖੁਰਾਕ ਵਧੀਆ, ਅਤੇ ਫੈਟ ਸਾਡੀ ਜ਼ਿਆਦਾ ਜ਼ਿਆਦਾ ਕਿਉਂਕਿ ਖੁਰਾਕ ਹੁਣ ਸਾਡੇ ਜਿਹੜੇ ਜਾਨਵਰ ਨੇ ਸਿਲੈਕਟਡ ਜਾਨਵਰ ਨੇ, ਜਿਹੜੇ ਵੱਧ ਫੈਟ ਵਾਲੇ ਜਾਂ ਵੱਧ ਦੁੱਧ ਵਾਲੇ ਮੈਂ ਰੱਖਦਾ, ਵਧੀਆ ਬੁੱਲਾਂ ਦੇ ਟੀਕੇ ਲਵਾਉਣਾ, ਦੇਖ ਕੇ ਵੀ ਕਿਹਦੇ ਬੁੱਲ ਦੀ ਕਿਹੜੀ ਫੈਟ ਜ਼ਿਆਦਾ ਆ, ਕਿਹਦੇ ਲੱਤਾਂ ਸਟਰੋਂਗ ਨੇ, ਕਿਹਨੂੰ ਮਟੈਟਸ ਘੱਟ ਆਉਂਦੀ, ਉੱਦਾਂ ਦੇ ਟੀਕੇ ਮੈਂ ਦੇਖ ਕੇ ਸਿਲੈਕਟ ਮਹਿੰਗੇ ਟੀਕੇ ਲਵਾਉਣਾ। ਮੈਂ ਆਪਦੇ ਫਾਰਮ ਦੇ ਟੀਕੇ ਲਵਾਉਣਾ ਵੀਰੇ 1500 ਤੋਂ ਲੈ ਕੇ 10,000 ਤੱਕ। ਐਤਕੀ 10,000 ਰੁਪਏ ਦਾ ਇੱਕ ਇੱਕ ਟੀਕਾ ਆਊ, 8800 ਰੁਪਏ ਦਾ ਵਰਲਡ ਵਾਈਡ ਦੇ ਉਹ ਟੀਕੇ ਲਾਉਣੇ ਆ। ਅਤੇ ਦੂਜੀ ਗੱਲ ਰਹਿ ਗਈ ਫੈਟ ਦੀ ਵੀ ਹੋ ਗਈ, ਦੁੱਧ ਤਾਂ ਆਪੇ ਬਣ ਜਾਣਾ ਜਾਂ ਬਰੀਡ ਬਣ ਗਈ, ਦੁੱਧ ਫਿਰ ਆਪੇ ਇਨਕਰੀਜ਼ ਹੁੰਦਾ, ਉਹਦੇ ਨਾਲ ਵਧੀਆ ਦੁੱਧ ਬਣ ਜਾਂਦਾ, ਵਧੀਆ ਫੈਟ ਬਣ ਜਾਂਦੀ ਆ ਅਤੇ ਵਧੀਆ ਜਾਨਵਰ ਰਹਿੰਦਾ ਅਤੇ ਹਰ ਇੱਕ ਵਾਰੀ ਕੰਸੀਵ ਕਰਦਾ ਜਾਨਵਰ।
ਦੁੱਧ ਨੂੰ ਤਾਂ ਫਿਰ ਆਪੀ
ਅਤੇ ਹੋਰ ਅਤੇ ਇਹੀ ਚੀਜ਼ਾਂ ਨੇ ਵੀ ਇਹਦੀਆਂ ਮੇਨਟੇਨ ਰੱਖੋ, ਸਾਫ਼ ਸਫਾਈਆ ਰੱਖੋ, ਡੰਗਰ ਨੂੰ ਸਾਫ਼ ਸੁਥਰਾ ਪਾਣੀ ਪਿਲਾਓ ਅਤੇ ਟਾਈਮ ਸਿਰ ਖੁਰਾਕ ਦਿਓ।
ਟਾਈਮ ਸਿਰ ਖੁਰਾਕ ਦੋ, ਫਿਰ ਤਾਂ ਆਪੇ ਵਧੀਆ ਦੁੱਧ ਹੁੰਦਾ।
ਜਿਵੇਂ ਹੁਣ ਇੱਕ ਸਭ ਤੋਂ ਮੇਨ ਮੁੱਦਾ ਇਹ ਵੱਡਾ ਵੀ ਜਿਵੇਂ ਹੁਣ ਸਵੇਰੇ ਅਸੀਂ 5:30 ਵਜੇ ਮਸ਼ੀਨ ਲਾ ਦਿੰਦੇ ਹਾਂ, ਸ਼ਾਮ ਨੂੰ ਵੀ ਉਹੀ ਟਾਈਮ ਅਸੀਂ ਮਸ਼ੀਨ ਲਾ ਦਿੰਦੇ ਹਾਂ ਆਪਦੀ ਚਵਾਈ ਵਾਲੀ। ਅਤੇ ਉਹਦੇ ਨਾਲ ਕੀ ਹੁੰਦਾ, ਪ੍ਰੋਪਰ ਇਹਨਾਂ ਨੂੰ ਟਾਈਮ ਮਿਲ ਜਾਂਦਾ ਬੈਠਣ ਉੱਠਣ ਦਾ ਡੰਗਰ ਨੂੰ। ਅਤੇ ਅਸੀਂ ਲਗਭਗ 8, 8:30 ਵਜੇ ਨੂੰ ਸਾਰਾ ਕੰਮ ਫਿਨਿਸ਼ ਕਰ ਦਿੰਦੇ ਹਾਂ, ਫੀਡ, ਪਾਣੀ ਅਤੇ ਕੱਖ ਧਾਰਾਂ ਸਾਰਾ ਕੁਛ।
ਤਾਂ
ਇਹਨਾਂ ਨੂੰ ਰੈਸਟ ਕਰਨ ਦਾ ਟਾਈਮ ਪ੍ਰੋਪਰ ਮਿਲਦਾ, ਇਸ ਲਈ ਮੇਰਾ ਦੁੱਧ ਵਧੀਆ ਕੰਪਲੀਟ ਆ। ਤੁਸੀਂ ਵੀ ਇਹ ਚੀਜ਼ਾਂ ਕਰ ਸਕਦੇ ਹੋ। ਅਤੇ ਹੋਰ ਬਈ ਅੜੀ ਨਵੀਂ ਤਾਜੀ ਗੱਲਬਾਤ?
ਮੇਰੇ ਤਾਂ ਫਿਲਹਾਲ ਪਿਓ ਜੂੜੇ ਮੇਰੇ, ਮੈਂ ਤਾਂ ਕੋਈ ਗੱਲਬਾਤ ਕਰ ਨਹੀਂ ਸਕਦੀ ਹੈਗੀ।
ਇਹ ਤਾਂ ਬੜੇ ਬਨੇ ਪਿਓ ਹਾਂ। ਅਤੇ ਜਿਵੇਂ ਹੁਣ ਅਸੀਂ ਆਹ ਦੇਖੋ, ਹੁਣ ਸਾਡਾ ਬੰਦਾ ਪਾਣੀ ਪਿਲਾ ਰਿਹਾ ਆਹ। ਅਸੀਂ ਹੁਣ ਬਾਈ ਇੱਕ ਕਹਿੰਦੇ ਸੀ ਵੀ ਤੁਸੀਂ ਖੁੱਲ੍ਹੇ ਕਿਉਂ ਨਹੀਂ ਛੱਡਦੇ ਜੇ ਉਹ, ਆਹ ਰੀਜ਼ਨ ਨਹੀਂ ਵੀਰੇ, ਸਾਡੇ ਇੱਥੇ ਹਜੇ ਇੰਨੀ ਕੁ ਸਪੇਸ ਆ ਅੰਦਰ, ਠੀਕ ਹੈ। ਆਹ ਅਸੀਂ ਹੁਣ ਫਰਸ਼ ਪਿਛਲੇ ਸਾਲ ਹੀ ਪਾਇਆ ਹਜੇ, ਕਿਉਂਕਿ ਇੱਥੇ ਪਹਿਲਾਂ ਸਾਡਾ ਕੱਚਾ ਹੁੰਦਾ ਸੀ, ਦਰਖਤ ਹੁੰਦੇ ਸੀ। ਹੌਲੀ ਹੌਲੀ ਇਹਦਾ ਕਾਰਨ ਕੀ ਸੀ, ਕਿਉਂਕਿ ਅਸੀਂ ਹੌਲੀ ਹੌਲੀ ਪੁਰਾਣਾ ਸ਼ੈੱਡ ਵੀ ਤੁਹਾਨੂੰ ਮੈਂ ਦਿਖਾਉਂਦਾ, ਆਹ ਸੀ ਮੇਰਾ ਪੁਰਾਣਾ ਸ਼ੈੱਡ, ਪਹਿਲਾਂ ਵੀ ਮੈਂ ਵੀਡੀਓ ਦਿਖਾਇਆ। ਕਿਉਂ ਅਸੀਂ ਇੱਕ ਦੋ ਡੰਗਰਾਂ ਤੋਂ ਕੰਮ ਸਟਾਰਟ ਕਰਕੇ ਗਏ, ਹੌਲੀ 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 ਇੰਕਰੀਜ਼ ਕੀਤਾ ਸਾਰੇ ਆਪਦੇ ਜਾਨਵਰ ਨੇ। ਅਤੇ ਪਰਚੇਜ ਮੇਰੇ ਬਹੁਤ ਘੱਟ ਕਰੇ ਹੋਏ ਨੇ, ਪਹਿਲਾਂ ਸ਼ੁਰੂ ਸ਼ੁਰੂ 'ਚ ਕੀਤੇ ਤੇ ਜਾਂ ਕਦੇ ਹੁਣ ਲੋੜ ਪੈਂਦੀ ਇੱਕ ਦੋ ਜਾਨਵਰ ਪਰਚੇਜ ਕਰਦਾ ਮੈਂ ਜੇ ਦੁੱਧ, ਕਿਉਂਕਿ ਜੇ ਮੇਰਾ ਕੋਈ ਅਗਰ ਸੂਆ ਲੇਟ ਹੁੰਦਾ ਤਾਂ ਕਰਕੇ, ਕਿਉਂਕਿ ਦੁੱਧ ਘੱਟ ਜਾਂਦਾ ਉੱਥੇ ਆ ਕੇ ਫਿਰ।
ਉਹ ਵੀ ਵਧੀਆ।
ਕਿਉਂਕਿ ਦੁੱਧ ਮੈਂ ਆਪਦੇ ਫਾਰਮ 'ਤੇ ਮੇਨਟੇਨ ਰੱਖਦੇ, ਗਰਮੀਆਂ 'ਚ ਵੀ ਅਸੀਂ ਲਗਭਗ 2 ਤੋਂ 2.5 ਕੁਆਂਟਲ ਦੁੱਧ ਮੇਨਟੇਨ ਰੱਖਦੇ ਹਾਂ ਹਰ ਇੱਕ ਸਾਲ।
ਤੇ ਸਿਆਲਾਂ 'ਚ ਤਾਂ ਚਲੋ ਇਨਕਰੀਜ਼ ਹੋ ਹੀ ਜਾਂਦਾ, ਵੱਧ ਜਾਂਦਾ ਦੁੱਧ।
ਤੇ ਹੁਣ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਘੱਟ ਆਉਣਗੀਆਂ ਕਿਉਂਕਿ ਅਸੀਂ ਕੱਲ ਤੋਂ ਹੌਲੀਡੇਜ਼ ਤੇ ਜਾ ਰਹੇ ਹਾਂ।
ਹਾਂ।
ਬਾਕੀ ਹੋ ਸਕਦਾ ਉੱਥੇ ਅਸੀਂ ਵੀਡੀਓ ਬਣਾਈਏ ਹਨਾ, ਫਿਰ ਅਪਲੋਡ ਕਰ ਦਾਂਗੇ, ਅਦਰਵਾਈਜ਼ ਹੁਣ ਹਫਤਾ ਮੇਬੀ ਵੀਡੀਓ ਨਾ ਆਵੇ ਹਨਾ।
ਹਾਂ ਹਾਂ ਹਾਂ
ਬਾਕੀ ਹੁਣ ਸਵਾ ਕਰਕੇ ਵੀ ਅਸੀਂ ਅਵੋਇਡ ਕਰਾਂਗੇ ਇਹ ਚੀਜ਼ ਹਨਾ, ਆਪਾਂ ਨੂੰ ਹੁਣ ਇਹ ਚੀਜ਼ ਚਲੋ।
ਹਾਂ, ਅਸੀਂ ਕਰਦੇ ਕੋਈ ਸਾਡਾ ਇੱਕ ਬਿਜ਼ਨਸ ਨਹੀਂ ਹੈਗਾ, ਕਿਉਂਕਿ ਇਹ ਨਾ ਅਸੀਂ ਕੋਈ ਬਾਹਲੇ ਲੱਲੇ ਭੱਬੇ ਮਾਰਨੇ, ਫੁਕਰੀ ਪਾਣੀ ਜਾਂ ਕੁਛ ਹੋਰ ਜੇ ਵੋ। ਅਸੀਂ ਤਾਂ
ਚਲੋ ਵੀ ਇਹ ਤਾਂ ਵੀਡੀਓ ਤਾਂ ਆਪਾਂ ਬਣਾਉਣੀ ਆ, ਉਹ ਤਾਂ ਚੱਲੂ ਜੇ ਹੁਣ ਸਵਾ ਦਾ ਦਿਨ ਨੇ ਹਨਾ, ਫਿਰ ਆਪਾਂ ਨੂੰ ਵੀ ਐਂ ਵਧੀਆ ਨਹੀਂ ਲੱਗਦਾ ਹੈਗਾ।
ਹਾਂ ਹਾਂ ਹਾਂ, ਅਸੀਂ ਹਰ ਇੱਕ ਸਾਲ ਇੱਦਾਂ ਹੀ ਕਰਦੇ ਹਾਂ। ਬਸ ਜਿੰਨੇ ਕੁ ਜੀਅ ਕਰਦਾ ਹੁੰਦਾ, ਕਈ ਵਾਰ ਵੀਡੀਓ ਬਣਾਉਣੀ ਛੱਡ ਵੀ ਦਿੰਦੇ ਹਾਂ, ਕਈ ਵਾਰ ਪਾ ਵੀ ਦਿੰਦੇ ਹਾਂ। ਪਰ ਹੁਣ ਰਿਸਪੌਂਸ ਵਧੀਆ ਆ ਰਿਹਾ, ਭੈਣ ਭਰਾ ਵਧੀਆ ਕਮੈਂਟ ਕਰਦੇ ਨੇ। ਹੁਣ ਅਸੀਂ ਕੰਟੀਨਿਊ ਪਰ ਜ਼ਰੂਰ ਰੱਖਾਂਗੇ।
ਹਾਂ, ਬਾਕੀ ਸਵਾ ਤੋਂ ਬਾਅਦ ਫਿਰ ਕੰਟੀਨਿਊ ਹੋ ਜਾਊਗਾ ਸਾਰਾ।
ਹਾਂ, ਚਲੋ ਮਿਲਦੇ ਹਾਂ ਹੁਣ ਨੈਕਸਟ ਓਕੇ।
ਨੈਕਸਟ ਵੀਡੀਓ।